ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਡਿਜ਼ਾਈਨ। ਅੱਜ ਦਾ ਡਿਜ਼ਾਈਨ ਆਪਾਂ ਇਸ ਤਰ੍ਹਾਂ ਬਣਾਇਆ ਤੇ ਆਹ ਵਾਲਾ ਡਿਜ਼ਾਈਨ ਆਪਾਂ ਬਣਾਇਆ ਦੋ ਰੰਗ 'ਚ, ਤੇ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਕਿਵੇਂ ਬਣਾਇਆ ਆਪਾਂ ਇਹ। ਤੇ ਇਹਦੇ 'ਚ ਆਪਾਂ ਕੁੰਡੇ ਪਾਏ ਆ ਜੀ, ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਤੇ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਹੈ। ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਆਪਾਂ ਬਹੁਤ ਸੋਹਣੀ ਬਣਾ ਸਕਦੇ ਹਾਂ। ਜੇ ਆਪਣੇ ਕੋਲੇ ਜ਼ਿਆਦਾ ਰੰਗ ਪਏ, ਆਪਾਂ ਜ਼ਿਆਦਾ ਰੰਗ ਵੀ ਪਾ ਸਕਦੇ ਹਾਂ, ਅਲੱਗ-ਅਲੱਗ ਤਰ੍ਹਾਂ ਦਾ ਵੀ ਬਣਾ ਸਕਦੇ ਹਾਂ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਇਹ ਆਪਾਂ ਇਸੇ ਤੇ ਦੱਸ ਦਿੰਦੇ ਹਾਂ ਤੁਹਾਨੂੰ। ਤੇ ਉਲਟੀ ਸਾਈਡ ਤੋਂ ਆਪਾਂ ਇਹਨੂੰ ਆਹ ਕਰਾਂਗੇ ਹੁਣ ਸਟਾਰਟ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਡਿਜ਼ਾਈਨ। ਹੁਣ ਆਪਾਂ ਬਣਾਵਾਂਗੇ ਜੀ, ਇੱਕ ਕੁੰਡਾ ਆਪਾਂ ਤਾਰਿਆ, ਤਿੰਨ ਕੁੰਡੇ ਆਪਾਂ ਇਸ ਕਲਰ ਦੇ ਬਣਾ ਲਵਾਂਗੇ ਤੇ ਫਿਰ ਆਪਾਂ ਧਾਗਾ ਇਸ ਤਰ੍ਹਾਂ ਕਰਾਂਗੇ। ਤਿੰਨ ਕੁੰਡੇ ਆਪਾਂ ਕਰੀਮ ਕਲਰ ਰੰਗ ਦੇ ਬਣਾ ਲਵਾਂਗੇ। ਆਪਾਂ ਕੋਈ ਵੀ ਕਲਰ ਲੈ ਸਕਦੇ ਹਾਂ। ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਪਾ ਲੈਣੇ ਆ। ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖਿਓ ਤੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈਏ। ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ। ਦੇਖੋ ਜੀ, ਆਪਾਂ ਇੱਕ ਵਾਰੀ ਆਹ ਦੇਖੋ, ਇੱਕ ਇੱਕ ਲਾਈਨ 'ਚ ਆਪਣੇ ਆ ਦੇਖੋ ਤਿੰਨ ਤਿੰਨ ਜਾਂ ਆਹ ਸੌਰੀ ਦੋ ਦੋ ਆਹ ਵਾਲੀਆਂ ਫਲੀਆਂ ਬਣਦੀਆਂ ਇੱਕ ਲਾਈਨ 'ਚ। ਦੇਖੋ ਜੀ, ਆਪਣੀ ਇੱਕ ਇੱਕ ਬਣਦੀ ਹੈ। ਦੇਖੋ ਜੀ, ਇਹਦੇ 'ਚ ਦੋ, ਇਹਦੇ 'ਚ ਇੱਕ ਹੈ, ਦੋ, ਇੱਕ। ਤੇ ਇਹ ਤੁਹਾਨੂੰ ਆਪਾਂ ਦੱਸਾਂਗੇ ਕਿ ਆਪਾਂ ਕਿਵੇਂ ਬਣਾਉਣੀ ਹੈ। ਹੁਣ ਆਪਾਂ ਇੱਕ ਕੁੰਡਾ ਤਾਰਾਂਗੇ, ਆਹ ਵਾਲੇ ਦੋ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ, ਧਾਗਾ ਪਿੱਛੇ ਕਰਾਂਗੇ।
ਨਹੀਂ ਜੀ, ਹੁਣ ਆਪਾਂ ਨਾ ਆਹ ਵਾਲੇ ਨਹੀਂ ਬਣਾਉਣੇ ਸੀਗੇ। ਤੁਸੀਂ ਥੋੜ੍ਹਾ ਜਿਹਾ ਬੈਕ ਕਰਕੇ ਦੇਖ ਲਿਓ। ਆਪਾਂ ਆਹ ਵਾਲੇ ਕੁੰਡੇ ਸਿੱਧੇ ਬਣਾਵਾਂਗੇ ਜੀ। ਧਾਗਾ ਆਪਣਾ ਇਸ ਤਰ੍ਹਾਂ ਕਰਕੇ ਇਹਨੂੰ ਧਾਗੇ ਨੂੰ ਲਵਾਂਗੇ ਇਸ ਤਰ੍ਹਾਂ, ਤਾਂ ਆਹ ਵਾਲੇ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ। ਕਰੀਮ ਕਲਰ ਕੁੰਡੇ ਜਿਹੜੇ ਆਪਾਂ ਇਹ ਸਿੱਧੇ ਬਣਾ ਲਵਾਂਗੇ। ਪਹਿਲਾਂ ਆਪਣੇ ਕੋਲੋਂ ਬਦਲਣਾ ਰਹਿ ਗਿਆ ਸੀ ਧਾਗਾ, ਜਦੋਂ ਆਪਾਂ ਇਸ ਤਰ੍ਹਾਂ ਪਾਇਆ ਤੇ ਇੱਧਰ ਹੀ ਛੱਡ ਲਿਆ ਸੀਗਾ। ਇਸ ਤਰ੍ਹਾਂ ਕਰ ਲਵਾਂਗੇ ਧਾਗੇ ਨੂੰ ਪਿੱਛੇ, ਫਿਰ ਆਪਾਂ ਕਰੀਮ ਕਲਰ ਕੁੰਡੇ ਸਿੱਧੇ ਬਣਾ ਲਾਂਗੇ। ਲਾਸਟ ਤੇ ਆਪਣੇ ਕੋਲੇ ਆਹ ਕੁੰਡੇ ਆ ਜਾਂਦੇ ਤਾਂ ਆਪਾਂ ਇਹਨਾਂ ਨੂੰ ਉਲਟੇ ਬਣਾ ਲਏ। ਹੁਣ ਆਪਾਂ ਉਲਟੀ ਸਾਈਡ ਆ ਗਏ। ਦੇਖੋ ਜੀ, ਉਲਟੀ ਸਾਈਡ ਆਪਾਂ ਆਹ ਵਾਲੇ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਣੇ ਕੋਲੇ ਜਿਹੜੇ ਕਰੀਮ ਕਲਰ ਕੁੰਡੇ ਆ, ਇਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ ਤੇ ਆਪਣੇ ਸਿੱਧੇ ਪਾਸੇ ਉਲਟੇ ਹੋ ਜਾਣਗੇ। ਕਰੀਮ ਕਲਰ ਕੁੰਡੇ ਆਪਾਂ ਹੁਣ ਸਿੱਧੇ ਬਣਾਵਾਂਗੇ, ਫਿਰ ਆਹ ਵਾਲੇ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਲਾਸਟ ਤੇ ਆਪਾਂ ਕਰੀਮ ਕਲਰ ਕੁੰਡੇ ਸਿੱਧੇ ਬਣਾ ਲਏ ਤੇ ਇੱਕ ਕੁੰਡਾ ਆਪਾਂ ਉਲਟਾ ਬਣਾ ਲਿਆ ਜੀ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੀ ਸਾਈਡ ਆਪਾਂ ਇਹ ਵਾਲੇ ਕੁੰਡੇ ਬਣਾਵਾਂਗੇ ਜੀ, ਕਰੀਮ ਕਲਰ ਸਿੱਧੇ। ਇੱਕ ਕੁੰਡਾ ਤਾਰ ਕੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ ਤੇ ਹੁਣ ਆਪਾਂ ਆਹ ਵਾਲੇ ਕੁੰਡੇ ਫਿਰ ਤੋਂ ਉਲਟੇ ਬਣਾਵਾਂਗੇ।
ਧਾਗਾ ਪਿੱਛੇ ਕਰਾਂਗੇ, ਕਰੀਮ ਕਲਰ ਧਾਗਾ, ਸੌਰੀ ਕਰੀਮ ਕਲਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਲਓ ਜੀ, ਆਪਣਾ ਡਿਜ਼ਾਈਨ ਬਣ ਗਿਆ, ਦੇਖੋ। ਹੁਣ ਆਪਾਂ ਜਿੱਥੋਂ ਸਟਾਰਟ ਕੀਤਾ ਸੀ ਉਸੇ ਤਰ੍ਹਾਂ ਹੀ ਫੇਰ ਬਣੂਗਾ। ਇਹ ਆਪਾਂ ਸਿਲਾਈ ਪੂਰੀ ਉਲਟੀ ਬਣਾਵਾਂਗੇ। ਜਿਵੇਂ ਜਿਵੇਂ ਦੇ ਰੰਗ ਆਪਣੇ ਕੋਲੇ ਹੈਗਾ ਉਸੇ ਰੰਗ ਦੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲਵਾਂਗੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਤੇ ਹੁਣ ਆਪਾਂ ਇੱਥੇ ਕਰੀਮ ਕਲਰ ਕੁੰਡੇ ਆ ਜਿਹੜੇ, ਇਹਨਾਂ ਨੂੰ ਉਲਟੇ ਬਣਾਵਾਂਗੇ। ਇੱਕ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਆਹ ਵਾਲੇ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ ਕਰੀਮ ਕਲਰ ਦਾ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ। ਇਸੇ ਤਰ੍ਹਾਂ ਹੀ ਜੇ ਸਿਲਾਈਆਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤਾਂ ਆਪਣਾ ਇਸ ਤਰ੍ਹਾਂ ਦਾ ਡੱਬੀਆਂ ਵਾਲਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ ਜੀ।
ਹੁਣ ਆਪਾਂ ਇੱਧਰ ਉਲਟੀ ਸਿਲਾਈ, ਆਹ ਵਾਲੇ ਉਲਟੇ ਉੱਧਰੋਂ ਸਿੱਧੇ ਬਣਾ ਲਵਾਂਗੇ, ਆਹ ਵਾਲੇ ਉਲਟੇ ਬਣਾ ਲਵਾਂਗੇ, ਤਾਂ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਦੇਖੋ, ਬਹੁਤ ਸੋਹਣਾ ਲੱਗਦਾ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ, ਵੀਡੀਓ ਐਂਡ ਤੱਕ ਦੇਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ, ਤੁਹਾਡੇ ਸਪੋਰਟ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ ਜੀ ਤੇ ਤੁਸੀਂ ਜ਼ਰੂਰ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ।